ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਪੌਂਚੇ ਤੋਂ ਲੈ ਕੇ ਆਸਣ ਤੱਕ ਜਿਹੜੀ ਟੇਢੀ ਸਿਉਣ ਹੈ ਵੀ ਉਹ ਕਿਸ ਤਰ੍ਹਾਂ ਲਗਾਈ ਜਾਂਦੀ ਹੈ। ਆਪਾਂ ਸਲਵਾਰ ਰੈਡੀ ਕੀਤੀ ਹੋਈ ਹੈ। ਇਹਦੀ ਮੋਰੀ ਆਪਾਂ ਨੀਚੇ ਤੋਂ ਪੌਂਚੇ ਦੀ ਛੇ ਇੰਚ ਰੱਖਣੀ ਹੈ ਅਤੇ ਉੱਪਰ ਤੋਂ ਸੱਤ ਇੰਚ। ਇੱਥੋਂ ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਸਿਉਣ ਲਗਾਉਣੀ ਹੈ। ਇਹ ਆਪਣਾ ਨਿਸ਼ਾਨ ਲੱਗ ਚੁੱਕਿਆ ਇੱਥੋਂ ਪੌਂਚੇ ਦਾ, ਮੋਰੀ ਦਾ। ਇੱਥੋਂ ਹੁਣ ਆਪਾਂ ਜਿਹੜੀ ਸਿਉਣ ਹੈ ਉਹ ਆਪਾਂ ਇੱਥੋਂ ਇਸ ਤਰ੍ਹਾਂ ਨਹੀਂ ਲੈ ਜਾਣੀ। ਇੱਥੋਂ ਜੇ ਆਪਾਂ ਇੱਥੋਂ ਇਸ ਤਰ੍ਹਾਂ ਸਿਲਾਈ ਲਗਾਵਾਂਗੇ ਤਾਂ ਜਿਹੜੀ ਹੈ ਕਿ ਸਲਵਾਰ ਪਿੱਛੇ ਤੋਂ ਇੱਥੋਂ ਵੀ ਬਾਹਰ ਨੂੰ ਨਿਕਲਦੀ ਰਹਿੰਦੀ ਹੈ, ਤੇ ਜੇ ਇੱਥੋਂ ਆਪਾਂ ਇਹੀ ਸਿਲਾਈ ਇੱਥੋਂ ਆਪਾਂ ਅੱਧਾ ਇੰਚ ਅੰਦਰ ਨੂੰ ਕਰਾਂਗੇ ਤਾਂ ਇਹ ਸਿਲਾਈ ਆਪਣੀ ਸਹੀ ਲੱਗੇਗੀ। ਆ ਦੇਖੋ, ਹੁਣ ਆਪਾਂ ਇੱਥੋਂ ਸਿਲਾਈ ਲਗਾਵਾਂਗੇ। ਇਹ ਸਿਲਾਈ ਹੁਣ ਆਪਾਂ ਇੱਥੋਂ ਲਗਾਵਾਂਗੇ। ਇਹ ਆਪਾਂ ਸਿਲਾਈ ਹੁਣ ਇੱਥੋਂ ਇਸ ਅੰਦਰ ਵਾਲੇ ਨਿਸ਼ਾਨ ਤੋਂ ਇਸ ਤਰ੍ਹਾਂ ਲਗਾਉਣੀ ਹੈ।
ਇਹ ਸਿਲਾਈ ਆਪਾਂ ਇੱਥੋਂ ਆਸਣ ਦੇ ਇੱਥੋਂ ਤੱਕ ਲਾਵਾਂਗੇ। ਹੁਣ ਆਪਾਂ ਦੂਸਰੀ ਸਾਈਡ ਤੋਂ ਲਾਵਾਂਗੇ ਪਹਿਲਾਂ। ਇਹ ਆਪਣੀ ਦੂਸਰੀ ਸਾਈਡ ਹੈ। ਛੇ ਇੰਚ ਆਪਾਂ ਨੀਚੇ ਤੋਂ ਲੈਣਾ ਪਹੁੰਚਾ, ਸੱਤ ਇੰਚ ਉੱਪਰ ਤੋਂ। ਉਸੇ ਹੀ ਤਰ੍ਹਾਂ ਆਪਾਂ ਜਿਹੜੀ ਇਹ ਸਿਲਾਈ ਹੈ, ਉਸੇ ਹੀ ਤਰ੍ਹਾਂ ਇਹ ਸਿਲਾਈ ਆਪਾਂ ਇੱਥੋਂ ਥੋੜ੍ਹੀ ਕੁ ਅੰਦਰ ਨੂੰ ਰੱਖਣੀ ਹੈ ਇਸ ਤਰ੍ਹਾਂ। ਇਹਦੇ ਨਾਲ ਇੱਥੋਂ ਸ਼ੇਪ ਵੀ ਵਧੀਆ ਆਊਗੀ। ਉਸੇ ਹੀ ਤਰ੍ਹਾਂ ਇਹ ਆਪਾਂ ਆਸਣ ਦੇ ਇੱਥੋਂ ਤੱਕ ਇਹ ਸਿਲਾਈ ਲਾਉਣੀ ਹੈ। ਆਹ ਦੇਖੋ, ਇਹ ਆਪਣੀ ਸਿਲਾਈ ਲੱਗ ਚੁੱਕੀ ਹੈ ਦੋਨੇ ਸਾਈਡਾਂ ਤੋਂ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।